ਜੰਡਿਆਲਾ ਗੁਰੂ ਦੇ ਢਾਲੀਆਣਾ ਮੰਦਿਰ ਤੋਂ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਬਾਬਾ ਪਰਮਾਨੰਦ ਜੀ ਨੇ ਸ਼ਿਰਕਤ ਕੀਤੀ। ਰਾਮ ਨੌਮੀ ਉਤਸਵ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਸ੍ਰੀ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚਲਦਿਆਂ ਹੋਇਆਂ ਆਪਣੇ ਅੰਦਰ ਦੀ ਬੁਰਾਈ ਦਾ ਖਾਤਮਾ ਕਰਦਿਆਂ ਹੋਇਆਂ ਸਾਨੂੰ ਚੰਗੇ ਸਮਾਜ ਦੀ ਸਿਰਜਣਾ ਕਰਨ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਤੇ ਅਖੀਰ ਵਿੱਚ ਉਹਨਾਂ ਨੇ ਰਾਮ ਨੌਮੀ ਉਤਸਵ ਕਮੇਟੀ ਦੇ ਸਾਰੇ ਮੈਂਬਰਾਂ ਦਾ ਵਧੀਆ ਉਪਰਾਲੇ ਕਰਨ ਤੇ ਧੰਨਵਾਦ ਕੀਤਾ।
ਪਹੁੰਚੇ ਨੇ। ਮੈਂ ਸਾਰੀ ਕਮੇਟੀ ਵੱਲੋਂ ਸਾਰੀ ਕਮੇਟੀ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਹਾਂ।
ਸਾਹਮਣੇ ਸਾਹਮਣੇ ਸਰ, ਸਾਹਮਣੇ। ਠੀਕ ਹੈ ਜੀ। ਸਰ, ਸਾਹਮਣੇ ਜੀ। ਠੀਕ ਹੈ।
ਇੰਸਪੈਕਟਰ ਸਾਹਿਬ ਨਰਿੰਦਰ ਜੀ, ਕ੍ਰਿਪਿਆ।
ਹਾਂਜੀ ਹਾਂਜੀ, ਸਾਹਮਣੇ ਜੀ।
ਸੇਨਾ ਦੇ ਪ੍ਰਧਾਨ।
ਠੀਕ ਹੈ ਸਰ, ਓਕੇ ਸਰ, ਸਾਹਮਣੇ। ਓਕੇ ਜੀ।
ਮਾਨਯੋਗ
ਓਕੇ ਜੀ। ਓਕੇ ਸਰ, ਸਾਹਮਣੇ ਸਰ, ਸਾਹਮਣੇ। ਓਕੇ ਜੀ, ਠੀਕ ਹੈ ਜੀ।
ਪੁਰਬ ਮਨਾ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਸਾਡੇ ਸ਼ਹਿਰ ਦੇ ਵਿੱਚ, ਜੰਡਿਆਲਾ ਗੁਰੂ ਦੇ ਵਿੱਚ। ਅਸੀਂ ਸਾਰੇ ਤਿਉਹਾਰ ਜਿਹੜੇ ਰਲ ਮਿਲ ਕੇ ਸਾਰੇ ਇਕੱਠੇ ਮਨਾਉਂਦੇ ਹਾਂ। ਰਾਮ ਨੌਮੀ ਉਤਸਵ ਕਮੇਟੀ ਹਰ ਸਾਲ ਬਹੁਤ ਵਧੀਆ ਉਪਰਾਲਾ ਕਰਦੀ ਆ। ਸਾਡੇ ਸਾਰੇ ਸ਼ੋਭਾ ਯਾਤਰਾ ਜਿਹੜੀ ਆ ਜੰਡਿਆਲਾ ਗੁਰੂ ਦੇ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਅਸੀਂ ਸਾਰੇ ਹੀ ਇੱਕ ਭਗਵਾਨ ਰਾਮ ਜੀ ਦਾ ਸੁਨੇਹਾ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਸੋ ਅਸੀਂ ਮੈਂ ਅੱਜ ਆਪਣੇ ਵੱਲੋਂ, ਸਾਡੇ ਵਿੱਚ ਬਾਬਾ ਪਰਮਾਨੰਦ ਜੀ ਬਹੁਤ ਸਤਿਕਾਰਤ ਸ਼ਖਸੀਅਤ ਨੇ ਸਾਡੇ ਇਸ ਇਲਾਕੇ ਦੀ, ਸਾਡੇ ਵਿੱਚ ਆਏ ਨੇ, ਸਾਡੀ ਅਗਵਾਈ ਕਰਨ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ, ਮੇਰੇ ਸਾਰੇ ਵੀਰਾਂ ਨੂੰ ਮੈਂ ਸੋਨੀ ਅਨੇਜਾ, ਪ੍ਰਧਾਨ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਜੰਡਿਆਲਾ ਗੁਰੂ। ਮੈਂ ਇਸ ਸ਼ੁਭ ਮੌਕੇ ਤੇ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਜੋ ਕਿ ਚਾਰ ਪੰਜ ਸਾਲ ਤੋਂ ਲਗਾਤਾਰ ਸ਼੍ਰੀ ਰਾਮ ਨੌਮੀ ਦੀ ਸ਼ੋਭਾ ਯਾਤਰਾ ਕੱਢ ਰਹੀ ਹੈ, ਇਸ ਵਿੱਚ ਦੇਸ਼ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਇਸ ਸਹਿਯੋਗ ਦੇ ਨਾਲ ਹੀ ਇਹ ਸ਼ੋਭਾ ਯਾਤਰਾ ਬੜੀ ਹਰਸ਼ੋ ਉਲਾਸ ਨਾਲ ਕੱਢੀ ਜਾਂਦੀ ਹੈ ਤੇ ਇਸ ਦਿਨ ਦਾ ਇੱਕ ਖਾਸ ਮਹੱਤਵ ਵੀ ਹੁੰਦਾ ਵਾ, ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਜੀ ਨੇ ਦੁਰਗਾ ਜੀ ਤੋਂ ਸ਼ਕਤੀਆਂ ਲੈ ਕੇ ਨੌਵੇਂ ਦਿਨ ਯੁੱਧ ਵਿੱਚ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਤੇ ਇਸ ਦਿਨ ਦੋ ਸ਼੍ਰੀ ਰਾਮ ਜੀ ਦੀ ਤੇ ਸ਼੍ਰੀ ਦੁਰਗਾ ਜੀ ਦੀ ਪੂਜਾ ਕੀਤੀ ਜਾਂਦੀ ਹੈ। ਤੇ ਮੈਂ ਅਤੀ ਧੰਨਵਾਦੀ ਹਾਂ ਆਪਣੇ ਵੀਰਾਂ ਦਾ, ਭਰਾਵਾਂ ਦਾ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਦਿੰਦੇ ਆ ਹਰ ਤਿਉਹਾਰ ਦੇ ਵਿੱਚ। ਤੇ ਬਾਕੀ ਸਾਡੀ ਗੱਲ ਰੋਕੀ ਜੀ ਕਰਨਗੇ, ਸਾਡੇ ਪ੍ਰਧਾਨ ਮੱਟੀ ਜੀ ਆਏ, ਕ੍ਰਾਂਤੀ ਸੈਨਾ ਪ੍ਰਧਾਨ ਪੰਜਾਬ। ਲੋ ਜੀ ਮੱਟੀ ਸਾਹਿਬ, ਗੱਲ ਕਰੋ।
ਇੱਕ
ਇਹ ਜੀ ਡਾਲੀਆਣੇ ਮੰਦਿਰ ਤੋਂ ਆਰੰਭ ਹੋ ਕੇ ਸਾਡੇ ਸ਼ੋਭਾ ਯਾਤਰਾ ਦੇ ਮੁੱਖ ਮਹਿਮਾਨ ਸ਼੍ਰੀ ਹਰਭਜਨ ਸਿੰਘ ਈਟੀਓ, ਉਹਨਾਂ ਦੇ ਭਰਾ ਸਤਿੰਦਰ ਜੀ ਤੇ ਮੁੱਖ ਮਹਿਮਾਨ ਬਾਬਾ ਪਰਮਾਨੰਦ ਜੀ ਰਹਿਣਗੇ ਤੇ ਤਪਸਥਾਨ ਬਾਬਾ ਹੰਦਾਲ ਜੀ ਤੋਂ ਬਾਬਾ ਪਰਮਾਨੰਦ ਜੀ ਸਾਡੇ ਮੁੱਖ ਮਹਿਮਾਨ ਨੇ। ਇਹ ਸ਼ੋਭਾ ਯਾਤਰਾ ਡਾਲੀਆਣੇ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਸਾਰੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਦੁਬਾਰਾ ਫਿਰ ਇੱਥੇ ਸਮਾਪਤ ਹੋਵੇਗੀ। ਜੈ ਸ਼੍ਰੀ ਰਾਮ ਜੀ।